ਸਤਿ ਸ਼੍ਰੀ ਅਕਾਲ ਸ਼੍ਰੀਮਾਨ ਜੀ।
ਸਰ, ਗੁਰਦਾਸਪੁਰ ਦੇ ਵਿੱਚ ਜਿਹੜੇ ਹੈ ਨਜਾਇਜ਼ ਕੱਚੇ ਬਣੇ ਦਿੱਤੇ ਗਏ ਦੁਕਾਨਦਾਰਾਂ ਵੱਲੋਂ, ਐਨਫੋਰਸਮੈਂਟ ਬੜੀ ਕੀਤੀ ਗਈ ਹੈ ਤੇ
ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸਣਾ ਚਾਹੁੰਦਾ, ਮੈਂ ਮਨਿੰਦਰ ਸਿੰਘ, ਇੰਸਪੈਕਟਰ ਨਗਰ ਕੌਂਸਲ ਗੁਰਦਾਸਪੁਰ। ਇਹ ਇਨਕਰੋਚਮੈਂਟਾਂ ਦੇ ਸੰਬੰਧ ਵਿੱਚ ਇਸ ਤਰ੍ਹਾਂ ਜੀ, ਆਪਣਾ ਜਿਹੜੇ ਆਪਣੇ ਡੀਸੀ ਸਾਹਿਬ ਨੇ, ਉਹਨਾਂ ਵੱਲੋਂ ਵੀ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਇਹਨਾਂ ਇਨਕਰੋਚਮੈਂਟਾਂ ਨੂੰ ਦੂਰ ਕੀਤਾ ਜਾਵੇ, ਲੇਕਿਨ ਸਾਡੇ ਕੋਲ ਸਟਾਫ ਦੀ ਘਾਟ ਹੋਣ ਕਾਰਨ ਤੇ ਆਪਣੇ ਜਿਹੜੇ ਛੱਬੀ ਜਨਵਰੀ ਦੇ ਸੰਬੰਧ ਦੇ ਵਿੱਚ ਇਸ ਕਰਕੇ ਸਾਡਾ ਜਿਹੜਾ ਵਾ ਕੰਮ ਥੋੜ੍ਹਾ ਜਿਹਾ ਲੇਟ ਹੋਇਆ। ਅਦਰਵਾਇਜ਼ ਅਸੀਂ ਜਿਹੜਾ ਸਾਰਾ ਕੰਮ ਸੀ, ਸ਼ਹਿਰ ਵਾਸੀਆਂ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਵਾ ਕਿ ਆਪੋ ਆਪਣੇ ਜਿਹੜੇ ਸਮਾਨ ਆ ਆਪਣੇ ਅੰਦਰ ਕਰ ਲਓ, ਲੇਕਿਨ ਨਹੀਂ ਕਰਦੇ ਤਾਂ ਅਸੀਂ ਸੋਮਵਾਰ ਤੋਂ ਬਦ- ਬਕਾਇਦਾ ਜਿਹੜੀਆਂ ਟੀਮਾਂ ਦੋ ਬਣਾ ਦਿੱਤੀਆਂ ਗਈਆਂ ਹਨ ਤੇ ਸ਼ਹਿਰ ਦੇ ਵਿੱਚ ਕੋਈ ਵੀ ਇਨਕਰੋਚਮੈਂਟ ਨਜ਼ਰ ਨਹੀਂ ਆਵੇਗੀ।
ਸਰ, ਜਿਹੜੀ ਤੁਸੀਂ ਇਹ ਕਾਰਵਾਈ ਕਰਨੀ ਹੈ, ਇਹ ਰੈਗੂਲਰ ਚੱਲੇਗੀ ਤੇ ਕਿਸ ਤਰ੍ਹਾਂ?
ਇਹ ਰੈਗੂਲਰ ਦੋ ਟੀਮਾਂ ਬਣਾ ਦਿੱਤੀਆਂ ਗਈਆਂ ਜੀ। ਇਹ ਸਤਾਈ ਤਰੀਕ ਤੋਂ ਬਾਅਦ ਜਿਹੜੀ ਆ ਰੈਗੂਲਰ ਲਗਾਤਾਰ ਚੱਲੇਗੀ, ਜਿੰਨਾ ਚਿਰ ਇਨਕਰੋਚਮੈਂਟ ਦੂਰ ਨਹੀਂ ਹੋ ਜਾਂਦੀ।
ਇਹ ਤਕਰੀਬਨ ਜਿਹੜੀ ਸਰ ਕਾਰਵਾਈ ਪੂਰੇ ਗੁਰਦਾਸਪੁਰ ਵਿੱਚ?
ਸਾਰੇ ਸ਼ਹਿਰ ਗੁਰਦਾਸਪੁਰ ਦੇ ਵਿੱਚ ਜਿੱਥੇ ਵੀ ਇਨਕਰੋਚਮੈਂਟ ਹੈਗੀ ਆ, ਜਿੱਥੇ ਵੀ ਦੁਕਾਨਦਾਰਾਂ ਨੇ ਜਾਂ ਰੇਹੜੀ ਵਾਲਿਆਂ ਨੇ ਜਾਂ ਫੜੀ ਵਾਲਿਆਂ ਨੇ ਨਜਾਇਜ਼ ਇਨਕਰੋਚਮੈਂਟਾਂ ਕੀਤੀਆਂ, ਇਹ ਸਾਰੀਆਂ ਪ੍ਰਧਾਨ ਜੀ ਦਾ ਵੀ ਹੁਕਮ ਹੈ ਵੀ ਇਹ ਸਾਰੀਆਂ ਜਿਹੜੀਆਂ ਵਾ, ਇਹ ਦੂਰ ਕੀਤੀਆਂ ਜਾਣ ਤੇ ਇਹ ਦੂਰ ਕੀਤੀਆਂ ਜਾਣਗੀਆਂ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ? ਜੁਰਮਾਨਾ ਜਾਂ ਉਹਨਾਂ ਦੇ ਜਿਹੜੇ ਸਮਾਨ ਹੈ?
ਨਹੀਂ ਜੀ, ਇਹਨਾਂ ਨੂੰ ਸਾਰਾ ਵਾ ਜਿਹੜਾ ਸਮਾਨ ਜਿਹੜਾ ਵਾ ਇਹਨਾਂ ਦਾ ਇਹ ਟਰਾਲੀਆਂ ਦੇ ਰਾਹੀਂ, ਜੇਸੀਬੀ ਦੇ ਰਾਹੀਂ ਸਾਰਾ ਲੱਦ ਕੇ ਜਿਹੜਾ ਵਾ ਜ਼ਬਤ ਕੀਤਾ ਜਾਏਗਾ ਸਮਾਨ ਜੀ।
ਤੇ ਜੁਰਮਾਨੇ ਦੀ ਸਰ ਸਜ਼ਾ ਹੈਗੀ ਹੈ?
ਇਹ ਜੁਰਮਾਨਾ ਜੇਕਰ ਆਪ ਇਹਨਾਂ ਨੂੰ ਜੁਰਮਾਨਾ ਤੇ ਜਿਹੜਾ ਵਾ, ਵੇਖੋ ਜੀ, ਜੁਰਮਾਨਾ ਤੇ ਈਓ ਸਾਹਿਬ ਵੀ ਪਾ ਸਕਦੇ ਆ ਤੇ ਲੇਕਿਨ ਜਿਹੜਾ ਸਮਾਨ ਅਸੀਂ ਜ਼ਬਤ ਕਰ ਲਿਆ ਤੇ ਵਾਪਸ ਨਹੀਂ ਦਿੱਤਾ ਜਾਏਗਾ, ਤੇ ਜੇਕਰ ਈਓ ਸਾਹਿਬ ਚਾਹਣਗੇ ਤਾਂ ਉਹਨਾਂ ਨੂੰ ਭਾਰੀ ਜੁਰਮਾਨੇ ਕਰਕੇ ਫਿਰ ਉਹ ਸਮਾਨ ਵਾਪਸ ਕਰਨਗੇ ਤੇ ਗਾਂਹ ਤੋਂ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਏਗੀ।
ਸਰ, ਲਾਸਟ ਮੈਸੇਜ ਕੀ ਕਹਿਣਾ ਚਾਹੋਗੇ ਗੁਰਦਾਸਪੁਰ ਵਾਸੀ?
ਮੈਂ ਸ਼ਹਿਰ ਵਾਸੀਆਂ ਨੂੰ ਇਹੋ ਬੇਨਤੀ ਕਰਨਾ ਚਾਹਾਂਗਾ ਵੀ ਸ਼ਹਿਰ ਵਾਸੀ ਜਿਹੜੇ ਆ ਆਪੋ ਆਪਣੀਆਂ ਦੁਕਾਨਾਂ ਦੇ ਉੱਤੇ ਆਪਣਾ ਸਮਾਨ ਜਿਹੜਾ ਵਾ ਆਪਣੇ ਸ਼ਟਰਾਂ ਦੇ ਅੰਦਰ ਅੰਦਰ ਹੀ ਰੱਖਣ, ਬਾਹਰ ਨਾ ਰੱਖਣ, ਤਾਂ ਕਿ ਸ਼ਹਿਰ ਜਿਹੜਾ ਵਾ ਸਾਫ਼ ਸੁਥਰਾ ਤੇ ਸੁਚੱਜਾ ਜਿਹੜਾ ਵਾ ਰਹਿ ਸਕੇ ਤੇ ਆਪਣਾ ਜਿਹੜਾ ਵਾ ਕਿਸੇ ਨੂੰ ਵੀ ਰਾਹਗੀਰ ਨੂੰ ਜਾਂ ਕਿਸੇ ਨੂੰ ਵੀ ਦਿੱਕਤ ਨਾ ਆਵੇ।